ਚੋਣ ਨਿਸ਼ਾਨ, ਚੋਣ ਨਿਸ਼ਾਨ, ਚੋਣ ਨਿਸ਼ਾਨ ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਮਹਾਰਾਣੀ ਪਰਨੀਤ ਕੌਰ ਜਿੰਦਾਬਾਦ।
ध्यान रखना, कमल का फूल जो राम को लाए हैं,
हम उनको लाएंगे।
भारतीय जनता पार्टी।
ਮੋਦੀ, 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 ਮੋਦੀ।
ਮਹਾਰਾਣੀ ਪਰਨੀਤ ਕੌਰ ਚੋਣ ਨਿਸ਼ਾਨ ਚੋਣ ਨਿਸ਼ਾਨ जो राम को लाए हैं,
ਜਿੰਦਾਬਾਦ। ਕਮਲ ਦਾ ਫੂਲ। ਕਮਲ ਦਾ ਫੂਲ। हम उनको लाएंगे।
जो राਮ को ਲਾਏ हैं,
हम उनको लाएंगे।
ਕਰ ਰਹੇ ਹੋ, ਲੋਕਾਂ ਦੇ ਵਿੱਚ ਤਰ੍ਹਾਂ ਐਕਸਾਈਟਮੈਂਟ ਦਿਖ ਰਹੀ ਹੈ?
ਦੇਖੋ, ਲੋਕਾਂ ਦੇ ਵਿੱਚ ਜਦ ਅਸੀਂ ਘਰ ਗਏ, ਪਹਿਲੇ ਘਰ ਤੋਂ ਜਦ ਸ਼ੁਰੂਆਤ ਕੀਤੀ।
ਇਹ ਕਿੱਥੋਂ ਤੋਂ ਕਿੱਥੋਂ ਤੱਕ ਸ਼ੁਰੂਆਤ ਕੀਤੀ?
ਇਹ ਸ਼ਹੀਦ ਭਗਤ ਸਿੰਘ ਕਾਲੋਨੀ ਦੇ ਮੋੜ ਤੋਂ ਸਟਾਰਟ ਕੀਤਾ ਸੀ, ਕਿਉਂਕਿ ਨਰਿੰਦਰ ਮੋਦੀ ਜੀ ਨੇ ਆਪਣੀ ਸਰਕਾਰ ਦੇ ਸਮੇਂ ਸਭ ਤੋਂ ਜ਼ਿਆਦਾ ਜੋ ਲਾਭਪਾਤਰੀ ਸਕੀਮਾਂ ਦਿੱਤੀਆਂ, ਉਹ ਗਰੀਬ ਜਨਤਾ ਨੂੰ ਦਿੱਤੀਆਂ, ਸਲਮ ਬਸਤੀਆਂ ਨੂੰ ਦਿੱਤੀਆਂ। ਇਸ ਇਲਾਕੇ ਦੇ ਵਿੱਚ ਹਰ ਘਰ ਦੇ ਵਿੱਚ 2000 ਰੁਪਇਆ ਸੋਚ ਲਈ ਆਇਆ, ਹਰ ਪ੍ਰੈਗਨੈਂਟ ਲੇਡੀ ਨੂੰ 7000 ਰੁਪਇਆ ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ ਆਇਆ ਔਰ ਜਿਹੜੀ ਬਾਲਿਆਂ ਦੀ ਛੱਤ ਆਵਾਸ ਸਕੀਮ ਯੋਜਨਾ, ਉਹ ਇਹਨਾਂ ਲੋਕਾਂ ਨੇ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਲਾਭ ਪ੍ਰਾਪਤ ਕੀਤਾ ਨਰਿੰਦਰ ਮੋਦੀ ਜੀ ਦੀ ਸਰਕਾਰ ਤੇ। ਜਦ ਅਸੀਂ ਪਹਿਲੇ ਘਰ ਗਏ, ਉਹ ਕਹਿੰਦੇ ਸਾਨੂੰ ਕਹਿਣ ਦੀ ਲੋੜ ਨਹੀਂ, ਅਸੀਂ ਆਲਰੇਡੀ ਕਮਲ ਦੇ ਫੁੱਲ ਨੂੰ ਜਿਹੜਾ ਹੈਗਾ ਵੋਟ ਪਾਣੀ ਹੈ, ਮਹਾਰਾਣੀ ਪਰਨੀਤ ਕੌਰ ਜੀ ਨੂੰ ਜਿਤਾਉਣਾ ਪਟਿਆਲੇ ਦੇ ਵਿੱਚੋਂ। ਸੋ ਅਸੀਂ ਉਸ ਇਨਸਾਨ ਨੂੰ ਲੈ ਕੇ ਆਉਣਾ ਹੈ ਜੋ ਭਗਵਾਨ ਰਾਮ ਨੂੰ ਹਿੰਦੁਸਤਾਨ 'ਚ ਲੈ ਕੇ ਸਾਨੂੰ ਉਹਨਾਂ ਦੇ ਦਰਸ਼ਨ ਕਰਵਾਏ ਹੈ। ਸੋ ਲੋਕਾਂ ਦਾ ਜੋ ਰੁਝਾਨ ਹੈ, ਉਹ ਬੜਾ ਅੱਛਾ ਹੈ। ਸਾਡੇ ਲੋਕਲ ਬੋਡੀ ਸੈੱਲ ਦੇ ਕੋ ਕਨਵੀਨਰ ਪੁਸ਼ਪਿੰਦਰ ਸੇਠ ਜੀ ਔਰ ਸਾਡੀ ਮੈਡਮ ਇੰਦਰਾਨੀ ਸ਼ੁਕਲਾ ਜੀ, ਇਹ ਅੱਜ ਤਕਰੀਬਨ 25 ਦੇ ਕਰੀਬ ਲੋਕ, ਸਿਕੰਦਰ ਲੜਕਾ ਕਿੱਥੇ ਆ ਵੀ ਸਿਕੰਦਰ, ਉਹਦੀ ਉਸ ਰਹਿਨਮਾਈ ਦੇ ਵਿੱਚ ਇਹਨਾਂ ਨੇ 25 20 25 ਬੱਚਿਆਂ ਨੂੰ ਜੁਆਇਨ ਕਰਵਾਇਆ। ਸੋ ਅਸੀਂ ਸੋਚ ਰਹੇ ਹਾਂ ਕਿ ਜਿੱਥੇ ਬਜ਼ੁਰਗ ਨਰਿੰਦਰ ਮੋਦੀ ਜੀ ਨੂੰ ਵੋਟ ਪਾ ਰਿਹਾ, ਜਿੱਥੇ ਭੈਣ ਨਰਿੰਦਰ ਮੋਦੀ ਜੀ ਨੂੰ ਵੋਟ ਪਾ ਰਹੀ ਹੈ, ਉੱਥੇ ਸਾਡਾ ਯੁਵਾ ਵਰਗ ਵੀ ਆ ਬੈਠਾ। ਆ ਦੇਖੋ, ਸਾਰੇ ਜਵਾਨ ਬੱਚੇ ਆ, ਇਹ ਵੀ ਨਰਿੰਦਰ ਮੋਦੀ ਜੀ ਦੀ ਸੋਚ ਤੇ ਪਹਿਰਾ ਦੇ ਰਹੇ ਆ। ਸੋ ਪਟਿਆਲੇ ਦੀ ਸੀਟ ਨਹੀਂ, ਪੂਰੇ ਭਾਰਤ ਦੇ ਵਿੱਚ ਅੱਜ ਨਰਿੰਦਰ ਮੋਦੀ ਜੀ ਦੀ ਲਹਿਰ ਹੈ, ਭਾਰਤੀ ਜਨਤਾ ਪਾਰਟੀ ਦੀ ਲਹਿਰ ਹੈ। ਉਸੇ ਲਹਿਰ ਦੇ ਵਿੱਚ ਅੱਜ ਪੂਰਾ ਪੰਜਾਬ ਰੰਗਮਈ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ।
ਜੀ ਮਲਹੋਤਰਾ ਸਾਹਿਬ, ਇੱਕ ਪਾਸੇ ਲੋਕ ਸਭਾ ਚੁਣਾਵ ਦੇ ਵਿੱਚ ਕਿਸਾਨ ਲਗਾਤਾਰ ਅੰਦੋਲਨ ਕਰ ਰਹੇ ਨੇ ਔਰ ਦੂਜੇ ਪਾਸੇ ਐਕਸਾਈਟਮੈਂਟ ਹੋਰ ਵੀ ਵੱਧਦੀ ਜਾ ਰਹੀ ਹੈ ਇਲੈਕਸ਼ਨ ਨੂੰ ਲੈ ਕੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਇੱਕ ਇਹ ਲੋਕਤੰਤਰ ਹੈ। ਕਿਸਾਨਾਂ ਨੂੰ ਕੋਈ ਸਮੱਸਿਆ ਹੈ, ਉਹਨਾਂ ਦਾ ਹੱਕ ਬਣਦਾ ਹੈ ਪ੍ਰੋਟੈਸਟ ਕਰਨਾ। ਬੜੇ ਸ਼ਾਂਤਮਈ ਢੰਗ ਦੇ ਨਾਲ ਸਾਡੇ ਅੰਨਦਾਤਾ ਪ੍ਰੋਟੈਸਟ ਕਰ ਰਹੇ ਹੈ। ਮੈਂ ਹਰ ਚੈਨਲ ਤੇ ਇੱਕ ਗੱਲ ਕਹਿੰਦਾ ਕਿ ਜਦੋਂ ਪ੍ਰੋਟੈਸਟ ਕਰਦੇ ਆ, ਉਹਨਾਂ ਦਾ ਇੱਕ ਮਕਸਦ ਹੈ ਕਿ ਆਉਣ ਵਾਲੀ ਸਰਕਾਰ, ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣ ਰਹੇ ਆ, ਜਿਹੜੀਆਂ ਵੀ ਉਹਨਾਂ ਦੀਆਂ ਕੋਈ ਸਮੱਸਿਆਵਾਂ ਹੈ, ਉਹ ਪਹਿਲ ਦੇ ਆਧਾਰ ਤੇ ਪੰਜਾਬ ਦੇ ਜਿੰਨੇ ਮੈਂਬਰ ਪਾਰਲੀਮੈਂਟ ਜਿੱਤੇ ਗਏ ਜਾਣਗੇ, ਸਭ ਤੋਂ ਪਹਿਲਾਂ ਕਿਸਾਨਾਂ ਦੀ ਸਮੱਸਿਆ ਪੰਜਾਬ ਦੇ ਵਿੱਚ ਹੱਲ ਹੋ ਕੇ ਹਿੰਦੁਸਤਾਨ ਤੋਂ ਵਾਪਸ ਆਏ।
ਜੀ, ਜਿਸ ਤਰ੍ਹਾਂ ਚੁਣਾਵ ਆ ਰਿਹਾ, ਚੁਣਾਵ ਦੇ ਵਿੱਚ ਕਾਫੀ ਲੋਕਾਂ ਨੂੰ ਦੇਖਿਆ ਵੀ ਲੋਕੀ ਇਕੱਠੇ ਹੋ ਕੇ ਲੋਕਾਂ ਨੂੰ ਬਾਰ-ਬਾਰ ਕਹਿ ਰਹੇ ਹੋ ਕਿ ਅਬ ਕੀ ਬਾਰ ਜਿਹੜੇ ਕਮਲ ਦੇ ਫੁੱਲ ਨੂੰ ਮਤਲਬ ਇਹਨਾਂ ਨੂੰ ਦੇਣਾ ਚਾਹੀਦਾ ਵੋਟ ਦੇਣ ਵਾਸਤੇ, ਇੱਕ ਨਰਿੰਦਰ ਮੋਦੀ ਦਾ ਨਾਰਾ ਲਾ ਰਹੇ ਹੋ। ਉਹਦੇ ਬਾਅਦ ਤੁਸੀਂ ਜਿਹੜੇ ਪਹਿਲੀ ਵਾਰ ਵੋਟ ਦੇਣ ਜਾ ਰਹੇ ਹੋ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਜਿਹੜੇ ਪਹਿਲੀ ਵਾਰ ਵੋਟ ਦੇਣ ਜਾ ਰਹੇ ਹੈ, ਉਹਨਾਂ ਨੂੰ ਇੱਕੋ ਸੰਦੇਸ਼ ਹੈ ਕਿ ਰਾਸ਼ਟਰ ਪੱਖੀ, ਰਾਸ਼ਟਰ ਹਿੱਤ, ਦੇਸ਼ ਹਿੱਤ ਅਗਰ ਤੁਸੀਂ ਸੋਚਦੇ ਹੋ, ਅਗਰ ਆਪਣੇ ਹਿੰਦੁਸਤਾਨ ਦੇ ਬਾਰਡਰਾਂ ਦਾ ਭਲਾ ਸੋਚਦੇ ਹੋ, ਅਗਰ ਹਰ ਵਰਗ ਦਾ ਭਲਾ ਸੋਚਦੇ ਹੋ, ਅਗਰ ਵਪਾਰ ਦਾ ਭਲਾ ਸੋਚਦੇ ਹੋ, ਅਗਰ ਦੇਸ਼ ਦੀ ਤਰੱਕੀ ਦਾ ਭਲਾ ਸੋਚਦੇ ਹੋ, ਅਗਰ ਦੇਸ਼ ਦੇ ਯੁਵਾ ਵਰਗ ਨੂੰ ਨੌਕਰੀਆਂ ਦਾ ਭਲਾ ਸੋਚਦੇ ਹੋ, ਤਾਂ ਆਪਣਾ ਇੱਕ ਇੱਕ ਕੀਮਤੀ ਵੋਟ ਮੈਂ ਯੁਵਕਾਂ ਨੂੰ ਕਹਾਂਗਾ, ਯੁਵਾਵਾਂ ਨੂੰ ਕਹਾਂਗਾ ਕਿ ਨਰਿੰਦਰ ਮੋਦੀ ਜੀ ਦੇ ਹੱਕ ਦੇ ਵਿੱਚ ਦਿਓ। ਉਹ ਭੁੱਲ ਜਾਓ ਕਿ ਆਪਾਂ ਕਿਹੜੀ ਪਾਰਟੀ ਦੇ ਵਿੱਚ ਕੋਈ ਬੰਦਾ ਖੜਾ, ਸਿਰਫ ਇੱਕੋ ਪਾਰਟੀ ਯਾਦ ਰੱਖੋ, ਭਾਰਤੀ ਜਨਤਾ ਪਾਰਟੀ, ਕਮਲ ਦਾ ਫੁੱਲ, ਉਸ ਦੇ ਉੱਪਰ ਮੋਹਰਾਂ ਲਾਓ। ਪੰਜਾਬ ਦੀ ਤਰੱਕੀ ਪਿਛਲੇ 70 ਸਾਲ ਤੋਂ ਬਿਲਕੁਲ ਰੁਕੀ ਹੋਈ ਹੈ। ਜਿਸ ਦਿਨ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਪ੍ਰਚੰਡ ਬਹੁਮਤ ਦੇ ਵਿੱਚ ਲਹਿਰਾਏਗਾ, ਉਸ ਦਿਨ ਪੰਜਾਬ ਦਾ ਤੁਸੀਂ ਹਾਲਾਤ ਦੇਖਿਓ, ਉਹਦੀ ਤੁਸੀਂ ਦਸ਼ਾ ਦੇਖਿਓ ਕਿ ਪੰਜਾਬ, ਇੰਨਾ ਸੋਹਣਾ ਪੰਜਾਬ, ਇੰਨਾ ਵਗਦਾ ਪੰਜਾਬ, ਸਾਡੀਆਂ ਜਿਹੜੀਆਂ ਨਦੀਆਂ ਦਾ, ਉਹ ਨੰਬਰ 1 ਤੇ ਹਿੰਦੁਸਤਾਨ ਦੇ ਵਿੱਚ ਆਏਗਾ।